ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਬਾਕੀ ਜਿਹੜੇ ਭਰਾ ਤਾਂ ਆਪਣੇ ਨਾਲ ਫੇਸਬੁੱਕ ਤੇ ਜੁੜੇ ਹੋਏ ਆ, ਤਾਂ ਉਹ ਤਾਂ ਜ਼ਿਆਦਾ YouTube ਤੇ ਆਇਆ ਕਰੋ, ਕਿਉਂਕਿ YouTube ਤੇ ਜ਼ਿਆਦਾ ਵੀਡੀਓ ਪਾਇਆ ਕਰਾਂਗੇ। ਤੇ ਬਾਕੀ ਤੁਸੀਂ ਸਟੇਟ ਦੇ ਹਿਸਾਬ ਦੇ ਨਾਲ ਸਮਝ ਹੀ ਗਏ ਵੀ ਜਿਹੜਾ DNA ਮਤਲਬ ਬਦਲਣ ਦਾ ਪੂਰਾ ਰੌਲਾ ਚੱਲੀ ਜਾਂਦਾ ਵੀ ਜਿਹੜਾ ਸੈਕਸ ਸੀਮਨ ਤੇ ਕੇਸ ਠੋਕਿਆ ਵਾ, ਠੀਕ ਹੈ ਜੀ। ਤਾਂ ਆਸਟ੍ਰੇਲੀਆ ਦੀ ਜਿਹੜੀ ਸੰਸਥਾ ਗਈ, ਉਹਨਾਂ ਦੀ ਰਿਪੋਰਟ ਮੁਤਾਬਕ 2019 ਦੇ ਵਿੱਚ ਜਿਹੜੀ ਰਿਸਰਚ ਹੋਈ ਆ, ਉਹਦੀ ਰਿਪੋਰਟ ਦੇ ਮਗਰ, ਠੀਕ ਹੈ। ਤਾਂ ਛੋਟਾ ਜਿਹਾ ਤੁਹਾਨੂੰ ਮੈਂ ਕਲਿੱਪ ਵੀ ਨਾਲ ਲਾ ਕੇ ਤੁਹਾਨੂੰ ਸੁਣਾਊਂਗਾ ਮੈਂ।
ਉਹਦਾ DNA ਕਿਉਂਕਿ ਡੈਮੇਜ ਹੁੰਦਾ, ਉਹ DNA damage ਹੋਣ ਨਾਲ ਉਹ ਪ੍ਰਭਾਵ ਜਿਹਨਾਂ ਗ੍ਰੈਗਰ ਮੈਂਡਲ ਦੇ ਨਿਯਮਾਂ ਦੇ ਮੁਤਾਬਕ ਕਈ ਪੀੜ੍ਹੀਆਂ ਤੱਕ ਐਵੇਂ ਹੀ ਚੱਲਦੇ ਰਹਿੰਦੇ ਨੇ। ਔਰ ਹੁਣੇ ਹੁਣੇ ਇੱਕ ਖੋਜ ਹੋਈ ਹੈ, ਪ੍ਰੋਫੈਸਰ ਡੇਵਿਡ ਫਾਗਨੀ ਨੇ, ਹਾਰਵਰਡ ਯੂਨੀਵਰਸਿਟੀ ਦੇ ਸਕੂਲ ਆਫ ਮੈਡੀਸਨ ਦੇ ਜਿਹੜੇ HOD ਨੇ, ਉਹਨਾਂ ਨੇ ਖੋਜ ਕੀਤੀ ਹੈ, ਬ੍ਰਿਟਿਸ਼ ਕੈਂਸਰ ਜਰਨਲ 'ਚ ਛਪੀ ਹੈ ਦਸੰਬਰ 2019 ਦੇ ਵਿੱਚ। ਇਸ ਤੋਂ ਪਹਿਲਾਂ ਆਸਟ੍ਰੇਲੀਆ ਦੇ ਵਿੱਚ ਵੀ ਖੋਜ ਹੋਈ ਸੀ, ਟਾਲਸਨ ਪਾਮਰ ਨੇ 2011 ਦੇ ਵਿੱਚ। ਇਹ ਖੋਜਾਂ ਸਾਨੂੰ ਇਹ ਦੱਸਦੀਆਂ ਨੇ ਕਿ ਕਿਸੇ ਵੀ ਜੀਵ ਦਾ ਅਗਰ DNA ਥੋੜਾ ਜਿਹਾ ਵੀ ਬਦਲ ਜਾਏ ਤੇ ਉਹਨੂੰ ਕੈਂਸਰ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਵੱਧ ਜਾਣਗੇ। ਹੁਣ ਇਹਨਾਂ ਗਾਵਾਂ ਨੂੰ ਕੈਂਸਰ ਹੋ ਜਾਏਗੀ, ਗਾਂ ਨੂੰ ਤਾਂ ਪਤਾ ਵੀ ਨਹੀਂ ਚੱਲਣਾ ਉਹਨੂੰ ਕੈਂਸਰ ਹੋ ਗਈ ਹੈ। ਉਸ ਕੈਂਸਰ ਵਾਲੀ ਗਾਂ ਦਾ ਅਸੀਂ ਦੁੱਧ ਪੀਵਾਂਗੇ, ਸਾਡੇ ਬੱਚੇ ਪੀਣਗੇ, ਗਰਭਵਤੀ ਔਰਤਾਂ ਪੀਣਗੀਆਂ। ਫਿਰ ਦੂਜਾ ਪਹਿਲੂ ਦੇਖੋ, ਜਦੋਂ ਗਾਂ ਦਾ DNA ਹੀ ਬਦਲ ਗਿਆ, ਜਦੋਂ ਅਸੀਂ ਉਹਦਾ ਦੁੱਧ ਪੀਵਾਂਗੇ ਤੇ ਉਹ ਦੁੱਧ ਵੀ ਬਦਲੇ ਹੋਏ DNA ਵਾਲਾ ਹੈ। ਉਹ ਦੁੱਧ ਪੀਣ ਤੋਂ ਬਾਅਦ ਸਾਡਾ ਵੀ
ਲਓ ਜੀ ਦੇਖੋ ਵੀ ਇਹ ਕਹਿੰਦੇ ਜਿਹੜਾ ਦੁੱਧ ਪੀਵਾਂਗੇ ਉਹਦਾ ਵੀ DNA ਬਦਲੂਗਾ, ਸਾਡਾ ਵੀ DNA ਬਦਲੂਗਾ। ਜਿਹੜੇ ਸਾਡੇ ਬੱਚੇ ਹੈ ਤਾਂ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਵੀ ਇਹ ਦੁੱਧ ਪੀ ਕੇ ਖਤਮ ਹੋ ਜਾਊ। ਵੀ ਗਾਂ ਨੂੰ ਜਦੋਂ ਕੈਂਸਰ ਹੋਊਗਾ ਉਹਨੂੰ ਖੁਦ ਨਹੀਂ ਪਤਾ ਲੱਗਣਾ ਵੀ ਮੈਨੂੰ ਇਹ ਨਾਮੁਰਾਦ ਬਿਮਾਰੀ ਜਿਹੜੀ ਲੱਗ ਚੁੱਕੀ ਹੈ। ਜਿਹੜੇ ਉਹਨਾਂ ਦੇ ਦੁੱਧ ਪੀਣੇ ਆ ਉਹ ਆਪਣੇ ਬੱਚਿਆਂ ਲਈ ਵੀ ਬਹੁਤ ਵੱਡੇ ਘਾਤਕ ਹੋ ਸਕਦੇ ਆ, ਵੀ ਬਹੁਤ ਉਹ ਘਾਤਕ ਹੋ ਸਕਦੇ ਆ। ਦੇਖੋ, ਇਹ ਮੈਂ ਆਪਣੇ ਕੋਲੇ ਨਹੀਂ ਕਿਹਾ, ਇਹ ਜਿਹੜੀ ਵੱਡੀ ਰਿਪੋਰਟ ਆ, ਰਿਪੋਰਟ ਦੇ ਮੁਤਾਬਕ ਤੁਹਾਨੂੰ ਦੱਸਿਆ ਵੀ ਜਿਹੜਾ ਸੈਕਸ ਸੀਮਨ ਦਾ ਵੀ ਪੂਰਾ ਜ਼ਿਆਦਾ ਕਈ ਮਤਲਬ ਹੋਰ ਵੀ ਜਿਹੜੀਆਂ ਰਿਸਰਚਾਂ ਹੁੰਦੀਆਂ ਵੀ ਉਹ ਕਹਿੰਦੇ DNA ਨਾਲ ਨਹੀਂ ਜਿਹੜੀ ਵੀ ਇਹ ਚੀਜ਼ ਹੋਣੀ ਚਾਹੀਦੀ, ਵੀ ਇਹਦਾ ਨਹੀਂ ਬਦਲਾਵ ਹੋਣਾ ਚਾਹੀਦਾ, ਜਿਹੜੀ ਨੈਚੁਰਲ ਕੁਦਰਤ ਦੇ ਨਾਲ ਖਿਲਵਾੜ ਨਹੀਂ ਹੋਣੀ ਚਾਹੀਦੀ। ਵੀ ਉਹ ਕਹਿੰਦੇ ਜਿਹੜੀ ਕੁਦਰਤ ਦੇ ਨਾਲ ਜਿਹੜੀ ਖਿਲਵਾੜ ਆ ਨਹੀਂ ਕਰਨੀ ਚਾਹੀਦੀ। ਜੇ ਉਹਨੇ ਕੋਈ ਮੇਲ ਨੇ ਪੈਦਾ ਹੋਣਾ, ਮੇਲ ਨੇ ਪੈਦਾ ਹੋਣਾ, ਫੀਮੇਲ ਨੇ ਪੈਦਾ ਹੋਣਾ, ਫੀਮੇਲ ਨੇ ਪੈਦਾ ਹੋਣਾ। ਪਰ ਜਦੋਂ ਉਹਨੂੰ ਕਿਸੇ ਵੀ ਤਕਨੀਕ ਦੇ ਨਾਲ ਆਪਾਂ ਜਦੋਂ DNA test ਦਾ ਬਦਲਾਵ ਕਰਾਂਗੇ, ਕੱਲੀਆਂ ਫੀਮੇਲਾਂ ਸਪਰਮ ਕੋਈ ਲੇਜ਼ਰ ਉਹਨੂੰ ਮਾਰਦਾ, ਕੋਈ ਝਟਕੇ ਲੱਗਦੇ ਆ, ਕੋਈ ਨਾ ਕੋਈ ਜਿਹੜੀ ਪ੍ਰੋਬਲਮ ਵਾਸਤੇ ਉਹਨਾਂ ਨੇ ਦੱਸਿਆ, ਉਹਨਾਂ ਨੇ ਬਹੁਤ ਵੱਡੀ ਰਿਸਰਚ ਕੀਤੀ ਹੈ, ਖਬਰ ਬਹੁਤ ਵੱਡੀ ਹੈ ਇਹ। ਦੁੱਧ ਦੇ ਨਾਲ ਕਿਵੇਂ ਜਾ ਕੇ ਉਹਦੇ ਨਾਲ ਜਿਹੜੇ ਬੱਚੇ ਆਉਣ ਵਾਲੇ ਪੈਦਾ ਹੋਣਗੇ ਸੈਕਸ ਸੀਮਨ ਵਾਲੇ, ਠੀਕ ਹੈ ਜੀ, ਉਹ ਗਾਵਾਂ ਦੇ ਵਿੱਚ ਕੀ ਪ੍ਰੋਬਲਮ ਆਉਣੀ ਆ, ਉਹਨਾਂ ਨੂੰ ਕੈਂਸਰ ਕਿਵੇਂ ਹੋਣਾ, ਠੀਕ ਹੈ, ਤੇ ਵੀ ਕਿਵੇਂ ਜ਼ਿਆਦਾ ਇਹ ਸਿਸਟਮ ਵਧਣਾ, ਠੀਕ ਹੈ। ਇੰਨਾ ਜ਼ਿਆਦਾ ਜਿਹੜਾ ਸਿਸਟਮ ਆ ਵਧਿਆ ਪਿਆ। ਤੇ ਆਪਾਂ ਇਹੀ ਗੱਲਾਂ ਪਹਿਲਾਂ ਤੋਂ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ ਵੀ ਤੁਸੀਂ ਨੈਚੁਰਲ ਚੀਜ਼ਾਂ ਦੇ ਨਾਲ ਜੁੜੋ ਵੀਰੇ, ਜਿਹੜੀਆਂ ਆਪਣੇ ਦਾਦੇ ਪੜਦਾਦਿਆਂ ਤੋਂ ਨਾਂ ਤੇ ਸੀ। ਪਹਿਲਾਂ ਤਾਂ ਸਭ ਤੋਂ ਮਾੜਾ ਕੰਮ ਹੀ ਆਪਣੇ ਬਜ਼ੁਰਗਾਂ ਨੇ ਕੀਤਾ। ਕਹਿਣ ਦਾ ਭਾਵ ਜੇ ਕੋਈ ਖੇਤੀ ਕਰਨ ਲੱਗਦਾ ਸੀ, ਉਹਨੂੰ ਕਹਿੰਦੇ ਸੀ ਤੈਨੂੰ ਖੇਤੀ ਦੇ ਵਿੱਚੋਂ ਕੀ ਹੈ, ਪੰਜੀ ਨਹੀਂ ਵੱਜਦੀ, ਖੇਤੀ ਦੇ ਵਿੱਚ ਘੱਟਾ ਸਾਨਣਾ ਜੀ, ਐਂ ਕਰਨਾ। ਜੇ ਕੋਈ ਬੰਦਾ ਕਹਿੰਦਾ ਅਸੀਂ ਫਾਰਮਰ ਕਰਨਾ, ਫਾਰਮ ਪਾਉਣਾ, ਮੱਝਾਂ ਰੱਖਾਂਗੇ, ਪਸ਼ੂ ਰੱਖਾਂਗੇ, ਦੇਸੀ ਗਾਵਾਂ ਐਂ ਖਤਮ ਕਰਵਾਈਆਂ, ਠੀਕ ਹੈ। ਨਹੀਂ ਜੀ, ਦੇਸੀ ਗਾਵਾਂ ਵੀ ਇਦਾਂ ਹੀ ਖਤਮ ਹੋ ਗਈਆਂ। ਇਦਾਂ ਹੀ ਆਪਣੇ ਕਰਦੇ ਕਰਦੇ ਨੇ ਆਪਣਾ ਜਿਹੜਾ ਤਕਨੀਕੀ ਧਿਆਨ ਸੀਗਾ ਪਸ਼ੂਆਂ ਨੂੰ ਵਧਾਉਣ ਵਾਸਤੇ, ਉਹ ਖਤਮ ਹੋ ਗਿਆ, ਠੀਕ ਆ। ਕੁਝ ਸਮੇਂ ਪਹਿਲਾਂ ਤਾਂ ਜਾ ਕੇ ਕਹਿੰਦੇ ਸੀ ਵੀ ਡੰਗਰ ਹੀ ਰੱਖੇ ਵੇ ਯਾਰ ਕੀ ਆ, ਪਰ ਜੇ ਤੁਸੀਂ ਰਿਸਰਚ ਕਰੋ, ਜਿਹੜੇ ਘਰਾਂ ਦੇ ਵਿੱਚ ਪਹਿਲਾਂ ਵੀ ਮੱਝਾਂ ਹੁੰਦੀਆਂ ਸੀ 10-10, 15-15, 20-20, ਉਹ ਘਰਾਂ ਨੇ ਸਭ ਤੋਂ ਵੱਧ ਜ਼ਮੀਨ ਖਰੀਦੀ ਵੀ। ਅੱਜ ਦਾ ਇਤਿਹਾਸ ਗਵਾਹ ਗਾ, ਤੁਸੀਂ ਜਾ ਕੇ ਦੇਖ ਲਓ ਜਿਹੜੇ ਪਿੰਡ ਦੇ ਵਿੱਚ ਕਾਮਯਾਬ ਹੋਇਆ, ਜਿਨ੍ਹਾਂ ਦੇ ਘਰੇ ਅੱਜ ਵੀ ਪਸ਼ੂ ਆ, ਉਹਨਾਂ ਦੇ ਘਰੇ ਜਿਨ੍ਹਾਂ ਨੇ ਜ਼ਮੀਨਾਂ ਖਰੀਦੀਆਂ ਅੱਜ ਵੀ 10-10, 15। ਮੈਂ ਬਹੁਤ ਵੀਡੀਓ ਸ਼ੂਟ ਕੀਤੀਆਂ ਇਦਾਂ ਦੀਆਂ, ਠੀਕ ਹੈ। ਤਾਂ ਇਸੇ ਕਰਕੇ ਜਿਵੇਂ ਹੁਣ ਮੰਨ ਲਓ, ਜਿਵੇਂ ਪਹਿਲਾਂ ਵੀ ਆਪਾਂ ਕਹਿੰਦੇ ਹੁੰਦੇ ਸੀ ਵੀ ਜਿਹੜੀਆਂ ਆਪਣੀਆਂ ਸੱਭਿਆਚਾਰ ਦੇ ਵਿੱਚ ਆਉਂਦੀ ਆ, ਸੱਭਿਆਚਾਰਕ ਦੇ ਚਾਰ ਦੇ ਵਿੱਚ ਇਹ ਨਹੀਂ ਵੀ ਆਪਣੇ ਚਰਖੇ ਆ ਗਏ, ਉਹ ਆ ਗਈਆਂ, ਉਹ ਆ ਗਈਆਂ। ਚਲੋ ਉਹ ਆਪਣੇ ਅਨੁਸਾਰ ਪਹਿਲਾਂ ਜਿਵੇਂ ਆਪਣੇ ਕਾਟਨ ਜ਼ਿਆਦਾ ਹੁੰਦੀ ਸੀ, ਲੇਡੀਜ਼ ਘਰੇ ਬਣਾਉਂਦੀਆਂ, ਠੀਕ ਹੈ ਜੀ। ਉਹ ਬਣਾਉਣ ਦੇ ਨਾਲ ਹੀ ਮਤਲਬ ਜਿਹੜਾ ਦਾਜ ਦਾ ਕੁੜੀ ਨੂੰ ਕੋਈ ਦਰੀਆਂ ਦੇਣੀਆਂ, ਕੱਪੜੇ ਦੇਣੇ, ਸਾਰਾ ਕੁਛ ਸੂਤ ਤੰਦ ਉਹ ਘਰੇ ਬਣਾਈ ਜਾਂਦੀਆਂ ਸੀ। ਹੌਲੀ ਹੌਲੀ ਮਸ਼ੀਨਰੀ ਨੇ ਯੁੱਗ ਲੈਤਾ, ਕੰਮ ਘੱਟ ਗਏ, ਕਾਟਨ ਲੋਕ ਬੀਜਣੋਂ ਹਟ ਗਏ, ਵਾਹਣਾਂ ਦੇ ਵਿੱਚ ਚਰਖਿਆਂ ਦੇ ਕੰਮ ਬੰਦ ਹੋ ਗਏ। ਪਰ ਉਹ ਚਰਖੇ ਨਹੀਂ ਆਪਣੇ ਸੱਭਿਆਚਾਰ ਦੇ ਵਿੱਚ ਇਹ ਆਉਂਦੇ ਆ ਵੀ ਉਹੀ ਜ਼ਿਮੀਂਦਾਰ ਵੀ ਖੇਤ ਜਾਣਾ, ਡੱਕ ਕੇ ਦੁੱਧ ਦੇ ਨਾਲ ਆਉਣਾ ਆਥਣੇ, ਕਾੜ੍ਹੀ ਵਾਲਾ ਦੁੱਧ ਨਾਲ ਗੁੜ ਦੀ ਡਲੀ, ਠੀਕ ਹੈ ਜੀ, ਲੀਵਰ ਨੂੰ ਸਟਰੋਂਗ ਰੱਖਣਾ, ਜਾਨ ਪਾਉਣੀ। ਉਦੋਂ ਬਾਅਦ ਸ਼ਾਮ ਨੂੰ ਕੌਲੀ ਕੌਲੀ ਘਿਓ ਦੀ ਬੰਦਿਆਂ ਨੂੰ ਦੇਣੀ, ਹੈ ਨਾ, ਦੁੱਧ ਰੱਜ ਕੇ ਪੀਣਾ, ਘਿਓ ਚੰਗਾ ਘਰੇ ਕਰਨਾ। ਅਤੇ ਹੁੰਦੀਆਂ ਸਾਰਿਆਂ ਕੋਲੇ ਮੱਝਾਂ ਅਤੇ ਦੇਸੀ ਗਾਵਾਂ ਹੀ ਸੀਗੀਆਂ। ਦੇਖੋ ਮੱਝ ਨੂੰ ਵੀ ਖਤਮ ਕਰਨ ਦੀ ਬਹੁਤ ਵੱਡੀ ਸਿਆਸਤ ਹੋਈ। ਤੁਹਾਨੂੰ ਪਤਾ ਜਿਵੇਂ ਪਹਿਲੀਆਂ ਵੀ ਕੰਪਨੀਆਂ ਹੁਣ ਵੀ ਆਪਾਂ ਨੂੰ ਦੱਸਦੇ ਆ, ਫਿਲਮਾਂ 'ਚ ਵੀ ਦੇਖਦੇ ਆ ਵੀ ਜਿਹੜੀਆਂ ਹਟਿਆ ਹਟ ਜਾ, ਜਿਹੜੀਆਂ ਵੀ ਆਪਾਂ ਜਿਹੜੀਆਂ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਦੇ ਸੀਗੇ ਵੀ ਜਦੋਂ ਵੱਡੀਆਂ ਕੰਪਨੀਆਂ ਆਈਆਂ, ਇਹਨਾਂ ਨੇ ਆ ਕੇ ਇੰਡੀਆ ਦੇ ਉੱਤੇ ਜਿਹੜਾ ਕਬਜ਼ਾ ਕੀਤਾ। ਪਹਿਲਾਂ ਨੇ ਇਹਨਾਂ ਨੇ ਜਿਹੜੀ ਈਸਟ ਕੰਪਨੀ ਕਹਿੰਦੇ ਸੀਗੇ ਵੀ ਉਹਨਾਂ ਨੇ ਸਮਾਨ ਸੈੱਟ ਵੀ ਕੀਤਾ ਸੀ ਨਾ ਵੀ ਅਸੀਂ ਤੁਹਾਨੂੰ ਤਰੱਕੀ ਦੇਵਾਂਗੇ ਸਾਡੀਆਂ ਕੰਪਨੀਆਂ। ਇਵੇਂ ਜੇਕਰ ਬਾਹਰਲੀਆਂ ਕੰਪਨੀਆਂ ਨੇ ਦੁਬਾਰੇ ਦਿਮਾਗ ਫੇਰ ਲੜਾਇਆ। ਜਿਹੜੀਆਂ ਆਪਣੀਆਂ ਨਸਲਾਂ ਸੀਗੀਆਂ ਉਹਨਾਂ ਨੇ ਬਾਈ ਸਭ ਤੋਂ ਵੱਧ ਜਿਹੜੀਆਂ ਸਭ ਤੋਂ ਵੱਡੀਆਂ ਜ਼ਿਆਦਾ ਆਪਣੀਆਂ ਨਸਲਾਂ ਖਤਮ ਕਰਨ ਨੂੰ, ਜਿਹੜੀਆਂ ਤਾਂ ਆਪਣੀਆਂ ਨਸਲਾਂ ਸੀ ਦੇਸੀ, ਠੀਕ ਹੈ। ਇਹਦੇ 'ਚ ਗੁੱਸਾ ਨਾ ਮੰਨਿਓ ਵੀਰੇ, ਆਪਾਂ ਦਿਲ ਦੀ ਗੱਲ ਹੀ ਕਰੀਦੇ ਹਾਂ ਅਤੇ ਜਿਹੜੀ ਗੱਲ ਹੁੰਦੀ ਆ ਉਹੀ ਗੱਲ ਕੀਤੀ ਹੈ, ਠੀਕ ਹੈ ਜੀ। ਅਤੇ ਹਾਂ, ਉਹਦੇ DNA ਬਾਰੇ ਜਿਹੜੀਆਂ ਰਿਪੋਰਟਾਂ ਗੀਆਂ ਉਹ ਤੁਹਾਨੂੰ ਦੱਸਤੀਆਂ, ਗਾਹਾਂ ਤੁਸੀਂ ਰਿਸਰਚ ਆਪ ਕਰ ਸਕਦੇ ਆ। ਗਾਹਾਂ ਜਿਹੜੇ ਸੀਮਨ ਸੈਕਸ ਸੀਮਨ ਬਣਾਉਂਦੇ ਆ ਉਹ ਵੀ ਆਪਦਾ ਦਾਅਵਾ ਕਰਨਗੇ, ਜੇ ਉਹਨਾਂ ਦਾ ਦਾਅਵਾ ਸੱਚਾ ਹੋਇਆ ਉਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਾਂਗੇ ਵੀ ਨਹੀਂ ਗਾ ਯਾਰ ਇਹ ਗੱਲ ਝੂਠੀ ਹੈ ਜਾਂ ਸੱਚੀ ਹੈ। ਪਰ ਜਿਹੜੇ ਹਿਸਾਬ ਨਾਲ ਕੇਸ ਕੀਤਾ, ਠੀਕ ਹੈ, ਇਹਨੂੰ ਬੈਨ ਕਰਨ ਦਾ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਤੀ ਵੀ ਭਾਈ ਇਹ ਘਾਤਕ ਆ, ਉਹ ਕਹਿੰਦੇ ਠੀਕ ਹੈ ਵੀ DNA ਬਦਲਣਾ ਤਾਂ ਵੀ ਉਹ ਘਾਤਕ ਹੈ, ਠੀਕ ਹੈ ਜੀ। ਤਾਂ ਇਸੇ ਕਰਕੇ ਦੇਖੋ ਆਪਣੀਆਂ ਜਿਹੜੀਆਂ ਦੇਸੀ ਨਸਲਾਂ ਸੀ ਉਹਨਾਂ ਨੇ ਭਰੇ ਜਹਾਜ਼ ਬਾਈ 1965 ਤੋਂ ਲਾ ਕੇ ਜਿਉਂ ਵੱਡੇ ਵੱਡੇ ਜਹਾਜ਼ ਭਰ ਕੇ ਦੇਸੀ ਗਾਵਾਂ, ਠੀਕ ਆ, ਗਿਰ ਗਾਵਾਂ ਜੀ, ਠੀਕ ਹੈ ਜੀ, ਥਾਰ ਪਾਰਕ, ਰੈੱਡ ਸਿੰਧੀ ਹੋ ਗਈ, ਕਾਂਕਰੇਜ ਹੋ ਗਈ, ਠੀਕ ਹੈ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਮਤਲਬ ਉਹਨਾਂ ਨੇ ਨਹੀਂ ਕੀਤੀਆਂ, ਠੀਕ ਹੈ, ਸਾਰੀਆਂ ਅੱਜ ਜਾ ਕੇ ਉਹੀ ਬਾਹਰਲੇ ਮੁਲਕਾਂ ਦੇ ਵਿੱਚ ਇੰਨੀਆਂ ਤਕੜੀਆਂ, ਤੁਸੀਂ ਕੰਪੀਟੀਸ਼ਨ ਦੇਖੋਗੇ ਤੁਹਾਡੀ ਲਾਟ ਨਿਕਲੂ ਵੀ ਆਹ ਵੀ ਦੇਸੀ ਗਾਂ ਸਾਡੀ ਹੁੰਦੀ ਸੀ, ਵੀ ਇਹ ਵੀ ਆਪਣੀ ਵੀ ਗਾਵਾਂ ਸੀਗੀਆਂ। ਦੇਖੋ ਉਹੀ ਆ ਗਿਰ ਗਾਵਾਂ ਤੋਂ ਕਿੰਨਾ ਕਿੰਨਾ ਉਹਨਾਂ ਨੇ ਦੁੱਧ ਪੈਦਾ ਕਰਾ ਲਿਆ। ਫਿਰ ਬਾਈ ਉਹਨਾਂ ਨੂੰ ਕੀ ਲੋੜ ਸੀ, ਉਹ ਵੀ ਬਾਹਰਲੀਆਂ ਵਿਦੇਸ਼ੀ ਗਾਵਾਂ ਤੋਂ ਦੁੱਧ ਲੈਂਦੇ ਬਈ, ਉਹਨਾਂ ਨੂੰ ਫਿਰ ਆਪਣੀਆਂ ਗਾਵਾਂ 'ਤੇ ਕਿਉਂ ਰਿਸਰਚ ਕਰਨ ਦੀ ਲੋੜ ਪਈ? ਉਹਨਾਂ ਨੇ ਜਾ ਕੇ ਕਿੰਨੇ ਕਿੰਨੇ ਲੀਟਰਾਂ ਦੇ ਦੁੱਧ ਲੈ ਗਈਆਂ, ਕਿੰਨੀਆਂ ਕਿੰਨੀਆਂ ਫੈਟਾਂ ਵਧਾਈਆਂ, ਸਾਰਾ ਕੁਛ ਆਉਂਦਾ, ਠੀਕ ਹੈ ਜੀ। ਤਾਂ ਇਵੇਂ ਜੇਕਰ ਰੈੱਡ ਸਿੰਧੀ ਆ ਗਈ, ਠੀਕ ਹੈ, ਇਵੇਂ ਜੇਕਰ ਥਾਰ ਪਾਰਕ ਆ ਗਈ, ਅਤੇ ਧੁੰਨਲ ਗਾਂ ਜਿਹਨੂੰ ਰਾਠੀ ਕਹਿੰਦੇ ਸੀ, ਰਾਠੀ ਆ ਗਈ।
ਉਹ ਕਾਂਕਰੇਜ ਕਹਿ ਦਿੰਦੇ ਉਹਨੂੰ, ਕਾਂਕਰੇਜ ਗਾਂ ਜਿਹੜੀ ਵੱਡੇ ਸਿੰਗਾਂ ਵਾਲੀ ਉਹ ਆ ਗਈ। ਤਾਂ ਫਿਰ ਇਹ ਕਿਵੇਂ ਵਿਦੇਸ਼ਾਂ 'ਚ ਪਾਈਆਂ ਜਾਂਦੀਆਂ ਬਾਈ? ਇਹ ਤਾਂ ਬਰੀਡ ਹੀ ਆਪਣੇ ਇੰਡੀਆ ਦੀ ਹੈ ਬਾਈ। ਜਿਹੜੀ ਇੰਡੀਆ ਦੀ ਬਰੀਡ ਹੈ ਨਾ, ਇਹ ਵੀ ਇੱਕ ਸਕੀਮ ਤਹਿਤ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਸਕੀਮ ਦੇ ਤਹਿਤ ਵੀ ਜਿਹੜੀ ਇਹ ਵੀ ਨਸਲ ਵੀ ਇੱਕ ਤਰ੍ਹਾਂ ਖਤਮ ਕੀਤੀ ਗਈ ਹੈ, ਠੀਕ ਆ। ਹੌਲੀ ਹੌਲੀ ਦੇਖੋ, ਕਈ ਤਾਂ ਸਮਾਂ ਇਹੋ ਜਿਹਾ ਆਇਆ ਸੀਗਾ, ਮੱਝਾਂ ਵਾਲਿਆਂ ਨੂੰ ਕੋਰੇ ਜਵਾਬ ਦੇਤਾ ਸੀਗਾ, ਠੀਕ ਆ। ਵੱਡੀਆਂ ਸੰਸਥਾ ਨੇ ਮੰਨ ਲਓ, ਹੋਰ ਮੰਨ ਲਓ, ਕਹਿੰਦੇ ਸੀ ਅਸੀਂ ਤਾਂ ਮੱਝਾਂ ਬਾਹਰ ਕੱਢ ਦੇਣੀਆਂ, ਅਸੀਂ ਤਾਂ ਮੇਲੇ ਨਹੀਂ ਕਰਾਉਣੇ, ਠੀਕ ਆ, ਮੱਝ ਸਾਡੇ ਕੋਈ ਕੰਮ ਦੀ ਨਹੀਂ, ਠੀਕ ਹੈ। ਅਤੇ ਮੱਝ ਆਪਣੇ ਤਾਂ ਕੰਮ ਦੀ ਸੀਗੀ। ਆਪਾਂ ਰਲ ਮਿਲ ਕੇ ਸਾਰੇ ਭਰਾਵਾਂ ਨੇ ਇਹ ਮੱਝਾਂ 'ਤੇ ਕੰਮ ਕੀਤਾ। ਅੱਜ ਮੱਝਾਂ ਕਰ ਕਰ ਖੜ੍ਹਾਈਆਂ, ਅੱਜ ਉਹੀ ਮੱਝਾਂ ਆਮ ਬੰਦੇ ਨੂੰ ਕਾਮਯਾਬ ਕਰਨ ਲੱਗ ਗਈਆਂ। ਪਹਿਲਾਂ ਉਹੀ ਬੰਦਾ ਪਸ਼ੂਆਂ ਦੇ ਉੱਤੋਂ ਫੇਲ ਹੋਣ ਲੱਗ ਗਿਆ ਸੀਗਾ, ਕਿਉਂਕਿ ਜਿਹੜੀ ਮੱਝ ਆ, ਮੱਝ ਆਪਣੇ ਕਲਚਰ 'ਚ ਹੀ, ਆਪਣੇ ਬਜ਼ੁਰਗਾਂ ਦੇ ਸਮੇਂ ਤੋਂ ਢਲੀ ਵੀ ਆਪਣੇ ਨਾਲ, ਗਰਮੀ ਵੀ ਇਹ ਝੱਲਦੀ ਹੈ, ਸਰਦੀ ਵੀ ਝੱਲਦੀ ਹੈ, ਸਾਰਾ ਕੁਛ ਇਹ ਕਰਦੀ ਹੈ। ਤਾਂ ਇਹ ਚੀਜ਼ਾਂ ਸੀਗੀਆਂ। ਯੋਗਦਾਨ ਜ਼ਿਆਦਾ ਬਜ਼ੁਰਗਾਂ ਦਾ ਇਹੀ ਰਿਹਾ, ਨਾ ਮੱਝਾਂ ਰੱਖਣ ਦਿੱਤੀਆਂ ਵੀ ਡੰਗਰਾਂ ਨਾਲ ਡੰਗਰ ਹੋਣਾ। ਜੇ ਜ਼ਮੀਨਾਂ ਖੇਤੀ ਕਰਦੇ ਸੀ, ਉਹਦੇ ਨਾਲ ਕਹਿੰਦੇ ਸੀਗੇ, ਜੇ ਜ਼ਮੀਨਾਂ ਹੁੰਦੀਆਂ ਸੀ ਵੀ ਨਾ ਯਾਰ ਘੱਟਾ ਸਾਨਣਾ, ਤੁਸੀਂ ਐਂ ਕਰਨਾ। ਪਰ ਉਹ ਚੀਜ਼ ਨਹੀਂ ਦੱਸੀ ਵੀ ਭਾਈ ਜੇ ਕੋਈ ਨੌਕਰੀ 'ਤੇ ਲੱਗਦਾ, ਉਹਨੂੰ 30-40 ਹਜ਼ਾਰ ਵੀ ਮਿਲਦਾ ਤਨਖਾਹ ਦਾ, ਪੂਰੀ ਤਕੜੀ ਤਨਖਾਹ ਮੰਨੀ ਜਾਂਦੀ ਹੈ, 30-40 ਹਜ਼ਾਰ, 50,000, ਉਹਨੂੰ ਪੂਰਾ ਚੰਗਾ ਅਫਸਰ ਮੰਨਿਆ ਜਾਂਦਾ, ਠੀਕ ਹੈ। ਕੋਈ ਮਰਜ਼ੀ ਮਹਿਕਮੇ 'ਚ ਹੋਵੇ, ਵਧੀਆ ਉਹਦੇ ਕੋਲੇ ਗੱਡੀ ਆ, ਵਧੀਆ ਜਵਾਕ ਪੜ੍ਹਦੇ ਹੋਣਗੇ, ਵਧੀਆ ਉਹਦੇ ਕੋਲੇ ਸਹੂਲਤ ਹੋਊ, ਸਾਰਾ ਕੁਛ। ਇਕੱਲਾ ਜ਼ਿਮੀਂਦਾਰ ਇੱਦਾਂ ਦਾ, ਕਿਉਂਕਿ ਬੁੜਿਆਂ ਨੇ ਦਿਮਾਗ ਹੀ ਫਰੈਸ਼ ਉੱਦਾਂ ਕਰਤਾ, ਠੀਕ ਆ। 12-12 ਕਿੱਲੇ ਜ਼ਮੀਨ ਦੇ ਆ, ਜੇ ਹੁਣ ਬਜ਼ੁਰਗ ਦੱਸਣ ਵੀ 12 ਕਿੱਲੇ ਜ਼ਮੀਨ ਦੇ ਆ ਭਾਈ ਜੀ, 75,000 ਨੂੰ ਠੇਕੇ 'ਤੇ, 10 ਕਿੱਲੇ 7.5 ਲੱਖ ਦੇ ਆ, 1.5 ਲੱਖ ਤੁਸੀਂ ਉੱਤੇ ਪਾ ਲਓ, ਠੀਕ ਆ ਜੀ। 9 ਲੱਖ ਰੁਪਏ ਦੀ ਤੁਹਾਡੀ ਜ਼ਮੀਨ ਹੈ, 9 ਲੱਖ ਰੁਪਈਆ ਤੁਸੀਂ ਮਹੀਨੇ ਦੇ ਹਿਸਾਬ ਨਾਲ ਢਾਲ ਲਓ, ਤੁਸੀਂ 70-80 ਹਜ਼ਾਰ ਰੁਪਏ ਦੇ ਅੱਜ ਵੀ ਤੁਹਾਡੀ ਤਨਖਾਹ ਪੱਕੀ ਆ ਘਰੇ ਆਪਦੇ ਵਾਹਣ ਦੇ ਵਿੱਚੋਂ, ਜੇ ਠੇਕੇ ਦਾ ਮੁੱਲ ਵੀ ਲਾਉਣੇ ਆ। ਜੇ ਤੁਸੀਂ ਆਪਦੇ ਵਾਹਣ 'ਚੋਂ ਫਸਲ ਕਰਦੇ ਤਾਂ ਲੱਖ ਰੁਪਏ ਦੀ ਕਿੱਲੇ ਦੀ ਫਸਲ ਬਚਦੀ ਆ ਆਪਾਂ ਨੂੰ ਸਾਰੀ, ਹੈ ਨਾ, ਲੱਖ ਰੁਪਏ ਦੀ ਬਚਦੀ ਆ ਆਪਦੇ ਵਾਹਣ ਵਾਲੇ ਨੂੰ। ਤਾਂ ਤੁਸੀਂ ਐਂ ਦੇਖ ਲਓ, ਜੇ 12 ਕਿੱਲੇ 12 ਲੱਖ ਹੋ ਗਈ, 6 ਕਿੱਲਿਆਂ ਵਾਲੇ ਨੂੰ 50,000 ਮਹੀਨੇ ਦਾ ਢਲਦਾ, ਠੀਕ ਆ। ਉਹ ਵੀ ਨਹੀਂ ਚੀਜ਼ ਆਪਾਂ ਨੂੰ ਦੱਸੀ। ਇਵੇਂ ਜੇਕਰ ਮੈਸਾਂ ਦੇ ਕੰਮ ਸੀ, ਮੈਸਾਂ ਦੇ ਕੰਮਾਂ ਤੋਂ ਆਪ ਜਿਹੜੇ ਸਮਿਆਂ ਦੇ ਵਿੱਚ ਮੱਝਾਂ ਰੱਖੀਆਂ ਸੀ, ਬੱਕਰੀਆਂ ਭੇਡਾਂ ਹੁੰਦੀਆਂ ਸੀ ਪੁਰਾਣੇ ਬੁੜਿਆਂ ਕੋਲੇ, ਜਿਵੇਂ ਸਾਡੇ ਦਾਦੇ ਵਰਗੇ ਕਹਿੰਦੇ ਹੁੰਦੇ, ਉਦੋਂ ਹਰ ਇੱਕ ਇਹ ਕਰੇਜ ਹੀ ਹੁੰਦਾ ਸੀ ਉਹ ਟਾਈਮਾਂ ਦੇ ਵਿੱਚ ਵੀ, ਪੁਰਾਣੇ ਸਮੇਂ 'ਚ ਰੱਖੇ ਹੁੰਦੇ ਸੀ। ਪਰ ਬੰਦਾ ਥੋੜ੍ਹਾ ਜਿਹਾ ਉਹਨੂੰ ਬੈਕਵਰਡ ਹੀ ਮੰਨਦਾ ਸੀ ਵੀ ਯਾਰ ਅਨਪੜ੍ਹ ਹੀ ਆ, ਭੇਡਾਂ ਬੱਕਰੀਆਂ ਚਾਰਦੇ ਆ, ਉਹ ਪਾਲਦੇ ਆ। ਪਰ ਉਹਨਾਂ ਨੇ ਤਾਂ ਆਪਣਾ ਕਰ ਦੇਣਾ, ਠੀਕ ਹੈ। ਜ਼ਮੀਨਾਂ ਬਣਾ ਲਈਆਂ ਸਾਡੇ ਬੁੜਿਆਂ ਨੇ, 8 ਕਿੱਲਿਆਂ ਤੋਂ 48 ਕਿੱਲੇ ਬਣਾਏ ਪੈਲੀ ਦੇ, ਠੀਕ ਹੈ। ਹਰ ਬੰਦੇ ਨੇ ਅੱਜ ਤੱਕ ਮੈਂ ਕਈ ਵੀਡੀਓ ਸ਼ੂਟ ਕੀਤੀਆਂ, ਜਿਨ੍ਹਾਂ ਦੀਆਂ ਜ਼ਿਆਦੇ ਮਤਲਬ ਮੱਝਾਂ ਸੀ, ਕੰਮ ਸੀ, ਭੇਡਾਂ ਬੱਕਰੀਆਂ ਸਾਰਾ ਕੁਛ, ਉਹਨਾਂ ਨੇ ਉਹ ਸਮਿਆਂ ਦੇ ਵਿੱਚ ਜ਼ਮੀਨ ਜ਼ਿਆਦਾ ਬਣਾਈ, ਠੀਕ ਆ। ਆਪਦੇ ਸਮੇਂ 'ਚ ਜ਼ਮੀਨਾਂ ਜ਼ਿਆਦਾ ਬਣਾ ਕੇ ਉਹ ਆਪਾਂ ਨੂੰ ਪਾਸੇ ਕਰਨ ਲੱਗ ਗਏ। ਪਤਾ ਤਾਂ ਉਹਨਾਂ ਨੂੰ ਐਂ ਸੀ ਵੀ ਯਾਰ ਅਸੀਂ ਤਾਂ ਘੱਟਾ ਸਾਣ ਦੇ ਮਰ ਗਏ, ਕਿਉਂਕਿ ਅੱਗੇ ਮਸ਼ੀਨਰੀ ਦਾ ਯੁੱਗ ਨਹੀਂ ਸੀ, ਬੁੜੇ ਵੀ ਵਿਚਾਰੇ ਖੇਤੀਆਂ ਕਰਨੀਆਂ ਔਖੀਆਂ ਸੀ, ਠੀਕ ਹੈ ਜੀ। ਉਹ ਸਿਸਟਮ ਨਾਲ ਦੇ ਨਾਲ ਉਹਨਾਂ ਨੂੰ ਐਂ ਹੁੰਦਾ ਸੀ ਵੀ ਪੜ੍ਹਨਗੇ, ਕੋਈ ਨੌਕਰੀ ਲੱਗਣਗੇ, ਪਰ ਨਹੀਂ, ਪਰ ਉਹ ਸਿਸਟਮ ਕੰਮ ਉਲਟ ਹੋ ਗਿਆ, ਆਪਣੇ ਉਲਟ ਹੋ ਗਿਆ, ਆਪਾਂ ਉਹ ਕੰਮ ਤੋਂ ਨਿਕਲਣ ਨੂੰ ਹਟ ਗਏ। ਆਪਾਂ ਦੂਜੀ ਜਾ ਕੇ ਪਹਿਲਾਂ ਵਾਲੀ ਪੀੜ੍ਹੀ ਦਾ ਆਪਣਾ ਦਾ ਨੁਕਸਾਨ ਉਵੇਂ ਹੋਇਆ 84 ਵੇਲੇ, ਦੂਜੀ ਪੀੜ੍ਹੀ ਦਾ ਜ਼ਿਆਦਾ ਨੁਕਸਾਨ ਆਪਣਾ, ਠੀਕ ਹੈ ਜੀ, ਨਸ਼ਿਆਂ 'ਚ ਹੋਇਆ। ਤੀਜੀ ਪੀੜ੍ਹੀ ਦੇ ਵਿੱਚ ਕੁੜੀਆਂ ਦਾ ਬਹੁਤ ਨੁਕਸਾਨ ਹੋਇਆ, ਜਦੋਂ ਕੁੜੀਆਂ ਨੂੰ ਪੇਟ ਦੇ ਵਿੱਚ ਹੀ ਮਾਰਿਆ ਜਾ ਸਕਦਾ ਸੀਗਾ, ਹੈ ਨਾ, ਉਹ ਟਾਈਮਾਂ ਦੇ ਵਿੱਚ, ਠੀਕ ਹੈ, ਇੰਨਾ ਜ਼ਿਆਦਾ ਕੀਤਾ।
ਤਾਂ ਭਰੂਣ ਹੱਤਿਆ ਹੋ ਗਈ। ਤਾਂ ਉਦੋਂ ਬਾਅਦ ਤੁਸੀਂ ਦੇਖੋ ਜਿਹੜੀ ਉਦੋਂ ਬਾਅਦ ਵਾਲੀ ਪੀੜ੍ਹੀ ਆ, ਉਹਦੇ ਦਿਮਾਗ ਦੇ ਵਿੱਚ ਇੰਨਾ ਕੁ ਕਰੇਜ ਵਾੜਤਾ ਵੀ ਤੁਸੀਂ ਬਸ ਬਾਹਰਲੇ ਮੁਲਕ 'ਚ ਹੀ ਤੁਹਾਡੀ ਕਮਾਈ ਆ, ਇੱਧਰ ਤੁਹਾਡੀ ਕੁਛ ਨਹੀਂ, ਠੀਕ ਆ। ਇੱਧਰ ਹੁਣ ਸਾਰੇ ਬੰਦੇ ਕਹੀ ਜਾਂਦੇ ਵੀ ਜਿਹਨੇ ਕਿੱਲਾ ਜ਼ਮੀਨ ਦਾ ਵੇਚ ਲਿਆ ਉਹ ਕਿੱਲਾ ਨਹੀਂ ਲੈ ਸਕਦਾ, ਵੀ ਇੰਨਾ ਆਉਣ ਵਾਲਾ ਟਾਈਮ ਜਿਹੜਾ ਇੰਨੇ ਕੁ ਹਾਲਾਤ ਸਾਰੀ ਦੁਨੀਆ ਦੀ ਸਿਸਟਮ ਉਹੀ ਆ, ਮਹਿੰਗਾਈਆਂ ਸਾਰੀਆਂ ਦੁਨੀਆ ਦੀ ਵੱਧਦੀਆਂ। ਜੇ ਇੰਡੀਆ 'ਚ ਵਧੂਗੀ ਤਾਂ ਸਾਰੇ ਮੁਲਕਾਂ 'ਚ ਹੀ ਵਧੀ ਤੁਰੀ ਜਾਂਦੀ ਆ, ਕਿਉਂਕਿ ਉੱਧਰੋਂ ਹੀ ਵੱਧਦੀ ਆ ਅਤੇ ਫੇਰ ਹੀ ਸਿਸਟਮ ਚੱਲਦਾ। ਤਾਂ ਹੁਣ ਇਹੀ ਰਿਕੁਐਸਟ ਭਰਾ ਬਾਹਰਲਿਆਂ ਨੂੰ ਵੀ ਆ ਵੀ ਵੀਰ ਬਣ ਕੇ ਰਿਕੁਐਸਟ ਆ, ਤੁਸੀਂ ਵੀ ਇੱਧਰ ਕਮਾਈਆਂ ਕਰੋ, ਦਿਨ ਰਾਤ ਤੁਸੀਂ ਮਿਹਨਤ ਕਰਦੇ ਆ, ਪਰ ਤੁਹਾਡੀ ਕਮਾਈ ਦਾ ਮੁੱਲ ਤੁਹਾਡਾ ਇੱਕ ਦਿਨ ਇੱਧਰ ਹੀ ਮੁੜਨਾ ਆ ਕੇ, ਕਿਉਂਕਿ ਤੁਸੀਂ ਇੱਧਰਲੀ ਕਮਾਈ ਕਰਨੀ ਆ, ਇੱਧਰਲੀ ਕਮਾਈ ਦੇ ਨਾਲ ਇੱਧਰ ਤੁਸੀਂ ਆਸਾਨੀ ਦੇ ਨਾਲ ਬਿਜ਼ਨਸ ਚਲਾ ਸਕਦੇ ਆ, ਠੀਕ ਆ। ਆਪਣੇ ਘਰੇ ਬੇਬੇ ਬਾਪੂ ਵਰਗੇ ਵੀ ਇੱਥੇ ਹੁੰਦੇ ਆ, ਕੋਈ ਛੋਟਾ ਭਾਈ ਹੈਗਾ, ਕੋਈ ਕਿਸੇ ਦਾ ਵੱਡਾ ਭਾਈ ਹੈਗਾ, ਜਾਂ ਕਿਸੇ ਦੀਆਂ ਭੈਣਾਂ ਇੱਥੇ ਹੈਗੀਆਂ, ਠੀਕ ਹੈ, ਨਾਲ ਜੀਜੇ ਹੋ ਜਾਂਦੇ ਆ, ਉਹ ਵੀ ਆਪਦੀ ਇੱਕ ਫੈਮਿਲੀ ਮੈਂਬਰ ਹੀ ਹੁੰਦੇ ਆ, ਠੀਕ ਹੈ, ਜੇ ਕੋਈ ਸਮਝਿਆ ਜਾਵੇ ਤਾਂ, ਠੀਕ ਹੈ, ਉਹ ਵੀ ਇੱਕ ਫੈਮਿਲੀ 'ਚ ਆਉਂਦੇ ਆ। ਆਪਾਂ ਉੱਥੋਂ ਰਹਿ ਕੇ ਵੀ ਆਪਾਂ ਕੰਮ ਸੈੱਟ ਕਰ ਸਕਦੇ ਹਾਂ। ਉਹਦੇ 'ਚ ਜ਼ਰੂਰੀ ਨਹੀਂ ਵੀ ਤੁਸੀਂ ਮੱਝਾਂ ਦਾ ਫਾਰਮ ਖੋਲ੍ਹਣਾ ਜਾਂ ਤੁਸੀਂ ਗਾਵਾਂ ਦਾ ਫਾਰਮ ਖੋਲ੍ਹਣਾ ਜਾਂ ਤੁਸੀਂ ਭੇਡਾਂ ਦਾ, ਜਿਹੜਾ ਵੀ ਤੁਹਾਡੇ ਤਕਨੀਕੀ ਆਉਂਦੇ ਆ। ਕੋਈ ਦੁਕਾਨਾਂ ਦਾ ਜਿਹਨੂੰ ਹਿਸਾਬ ਹੈ, ਕੋਈ ਮੌਲ ਦਾ ਹਿਸਾਬ ਹੈ, ਮੌਲ ਵਾਲਾ ਕੰਮ ਕਰੋ। ਜਿਹੜੇ ਨੇ ਕੋਈ ਪੈਲਸ ਦਾ ਕੰਮ ਹੈ, ਉਹਦਾ ਪੈਲਸ ਦਾ ਕੰਮ ਕਰੋ। ਬੱਕਰੀਆਂ ਖੋਲ੍ਹਣਾ ਫਾਰਮ ਉਹ ਕਰੋ, ਮੱਝਾਂ ਵਾਲੇ ਮੱਝਾਂ ਦਾ ਕਰੋ, ਭਾਵਾਂ ਦੀ ਗਾਂਆਂ ਵਾਲੇ ਗਾਂਆਂ ਦਾ ਕਰੋ, ਠੀਕ ਹੈ, ਜਿਹੜਾ ਵੀ ਕੰਮ ਹੈ। ਪਰ ਕੰਮ ਮਿੱਤਰੋ ਉਹ ਕਰੋ ਜਿਹਦੇ ਵਿੱਚ ਤੁਹਾਡੀ ਜੇ ਖਰਚਾ ਰੁਪਈਆ ਨਾ ਤਾਂ ਤੁਹਾਡਾ ਰੁਪਈਏ ਹੀ ਆਮਦਨ ਹੈ, ਤਾਂ ਉਹ ਤੁਹਾਡਾ ਬਿਜ਼ਨਸ ਕਾਮਯਾਬ ਹੋ ਜੂ। ਪਰ ਉਹ ਬਿਜ਼ਨਸ ਦੇ ਵਿੱਚ ਨਾ ਪਾਓ ਜਿਹੜੇ ਆਮ ਘਰਾਂ ਦੇ ਵਿੱਚ ਪੰਜ ਪੰਜ ਚਾਰ ਚਾਰ ਪਸ਼ੂ ਸੀਗੇ, ਠੀਕ ਹੈ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਵੀ ਤੁਹਾਡੀ ਜਿਹੜੀ ਖਰਚਾ ਉਹ ਤਾਂ ਤੁਹਾਡਾ 1 ਰੁਪਈਆ ਹੋ ਜੇ ਅਤੇ ਆਮਦਨ ਤੁਹਾਡੀ 98 ਹੋ ਜੇ। ਜਦੋਂ ਖਰਚਾ ਰੁਪਈਆ ਅਤੇ ਆਮਦਨ 98 ਹੋ ਜੇ ਤਾਂ ਉਦੋਂ ਬਾਹਲਾ ਟਾਈਮ ਚੱਲਦਾ ਨਹੀਂ ਹੁੰਦਾ ਕੰਮ, ਉਦੋਂ ਥੋੜ੍ਹੇ ਟਾਈਮ ਦੇ ਵਿੱਚ ਹੀ ਫੇਲ ਹੋ ਜਾਂਦਾ ਕੰਮ। ਇਸੇ ਕਰਕੇ ਜਿਹੜੇ ਵੀ ਧੰਦੇ ਦੇ ਵਿੱਚ ਆਉਂਦੇ ਆ, ਪੂਰੇ ਠੋਸ ਚੀਜ਼ਾਂ ਬਣਾ ਕੇ ਆਓ ਧੰਦੇ ਦੇ ਵਿੱਚ, ਫੇਰ ਕੰਮ ਦੇ ਵਿੱਚ ਆਓ। ਕੰਮ ਕੋਈ ਛੋਟਾ ਵੱਡਾ ਨਹੀਂ, ਜਿਹੜੇ ਮਰਜ਼ੀ ਕੰਮ 'ਚ ਕਰੋ, ਆਪਦਾ ਬਿਜ਼ਨਸ ਆਪਦਾ ਬਿਜ਼ਨਸ ਹੈ। ਡਿਊਟੀ ਵਾਲੇ ਭਰਾ ਅੱਜ 50,000 ਲੈਂਦੇ ਆ, ਵੱਧ ਤੋਂ ਵੱਧ ਉਹਦਾ ਹੋਰ 10 ਸਾਲਾਂ ਦੇ ਵਿੱਚ 60 ਹੋ ਜਾਊਗਾ, 70 ਹੋ ਜਾਊਗਾ। ਪਰ ਅੱਜ ਜਿਹੜਾ ਆਪਦਾ ਬਿਜ਼ਨਸ ਆ, ਜਿਹੜਾ ਬੰਦਾ ਆਪਦੇ ਬਿਜ਼ਨਸ ਤੋਂ ਅੱਜ 5000 ਕਮਾਉਂਦਾ, ਆਪਦਾ ਬਿਜ਼ਨਸ ਹੋਵੇ ਭਾਵੇਂ ਸਬਜ਼ੀ ਕਿਉਂ ਨਾ ਵੇਚਦਾ ਹੋਵੇ, ਉਹ ਜੇ ਲਗਨ ਦੇ ਨਾਲ ਕੰਮ ਕਰੂ, ਹਾਂ ਘਰੇ ਬੈਠੇ ਨੂੰ ਵਿਹਲੇ ਨੂੰ ਨਹੀਂ ਰੱਬ ਦੇ ਕੇ ਜਾਂਦਾ, ਪਰਮਾਤਮਾ ਵੀ ਉਹਦੀ ਮਦਦ ਕਰਦਾ ਜਿਹੜਾ ਬੰਦਾ ਆਪਦੀ ਮਦਦ ਆਪ ਕਰਦਾ, ਠੀਕ ਹੈ। ਤਾਂ ਉਹ ਤੁਸੀਂ 5000 ਵਾਲਾ ਬੰਦਾ 10 ਤੋਂ 15 ਸਾਲਾਂ ਦੇ ਵਿੱਚ ਜੇ ਉਹੀ ਮਿਹਨਤ 'ਤੇ ਲੱਗਿਆ ਰਿਹਾ ਤੇ ਉਹ 5 ਲੱਖ ਰੁਪਇਆ ਮਹੀਨੇ ਦਾ ਬਣਾ ਸਕਦਾ। 5 ਲੱਖ ਤੋਂ ਭਾਵੇਂ 5 ਕਰੋੜ ਬਣਾਓ, ਉਹ ਤੁਹਾਡੇ 'ਚ ਲੱਗਣਾ ਵੀ ਕਿੱਡਾ ਵੱਡਾ ਤੁਸੀਂ ਕੰਮ ਸਾਂਭ ਸਕਦੇ ਆ, ਕਿੱਡਾ ਵੱਡਾ ਤੁਸੀਂ ਕਰਾ ਸਕਦੇ ਆ, ਠੀਕ ਹੈ। ਇਹ ਚੀਜ਼ਾਂ ਵੀ ਜਿਹੜੀਆਂ ਆਪਦੀਆਂ ਆਮਦਨਾਂ, ਆਪਦਾ ਬਿਜ਼ਨਸ ਆ ਬਈ, ਉਹ ਆਪਦਾ ਬਿਜ਼ਨਸ ਹੀ ਆ, ਭਾਵੇਂ ਦੀ ਛੋਟਾ ਹੋਵੇ ਭਾਵੇਂ ਦੀ ਵੱਡਾ ਹੋਵੇ। ਨਾਲੇ ਤੁਸੀਂ ਰੁਜ਼ਗਾਰ ਦੇਵੋਗੇ ਚਾਰ ਬੰਦਿਆਂ ਨੂੰ ਅਤੇ ਨਾਲੇ ਤੁਸੀਂ ਆਪ ਖੁਸ਼ ਰਵੋਗੇ, ਠੀਕ ਆ। ਡੇਲੀ ਦੀ ਆਮਦਨ ਦੀ ਤੁਹਾਨੂੰ ਅੱਜ ਜ਼ਰੂਰਤ ਹੈ। ਅੱਜ ਖੇਤੀ ਕਰਦੇ ਹਾਂ, ਲਿਮਟਾਂ ਭਰਤੀਆਂ, ਆੜ੍ਹਤੀਆਂ ਦੇ ਆ, ਅੱਜ ਪੈਸੇ ਹੈ ਨਹੀਂ, 20,000 ਫੜ ਲੈਂਦਾ, ਉਹਦਾ ਵਿਆਜ ਉੱਦਾਂ ਹੀ ਪੈਣ ਲੱਗ ਜਾਂਦਾ। ਜਵਾਕਾਂ ਨੇ 100 ਮੰਗ ਲਿਆ, 50 ਮੰਗ ਲਿਆ, ਫੀਸਾਂ ਭਰਤੀਆਂ, ਇੱਧਰ ਜਾਣਾ, ਤੇਲ ਪਾਉਣਾ, ਉਹ ਸਾਰਾ ਕੁਝ ਵਿਆਜ 'ਤੇ ਹੀ ਹੈ, ਠੀਕ ਹੈ। ਤੁਹਾਨੂੰ ਆਮਦਨ ਡੇਲੀ ਦੀ ਲੋੜ ਹੈ, ਡੇਲੀ ਦੀ ਆਮਦਨ ਦੀ ਤੁਹਾਨੂੰ ਜ਼ਰੂਰਤ ਹੈ। ਤੁਹਾਡੇ ਕੋਲ ਡੇਲੀ ਭਾਵੇਂ ਦੀ 1000 ਰੁਪਈਏ ਦਾ ਤੁਸੀਂ ਕੰਮ ਕਰਦੇ ਹੋ, ਉਹਦੇ 'ਚ 500 ਰੁਪਈਆ ਬਚਦਾ ਨਾ, 100 ਰੁਪਈਆ ਸਬਜ਼ੀ ਪਾਣੀ ਦਾ ਹੋ ਗਿਆ, ਠੀਕ ਹੈ ਜੀ। 150 ਜਿਹਦੇ ਕੋਲੇ ਦੋ ਤਿੰਨ ਜਵਾਕ ਹੈ, ਯਕੀਨਨ ਹੀ ਆ ਯਾਰ, ਕੋਈ ਮਰਜ਼ੀ ਇੰਨੇ ਕੁ ਤਾਂ ਜਵਾਕ ਖਾਈ ਜਾਂਦੇ ਆ, ਠੀਕ ਹੈ। 150 ਜਵਾਕ ਖਾਂਦੇ ਆ, ਮਗਰ 300 ਬਚ ਗਏ। 300 ਦੇ ਨਾਲ ਮਾੜਾ ਮੋਟਾ ਕਿਤੇ ਤੁਸੀਂ ਆਉਣਾ ਜਾਣਾ ਸਾਰਾ ਕੁਛ, ਉਹ ਜਾਣੀ ਕਿ ਡੇਲੀ ਵਾਲੇ ਤੁਹਾਡੇ ਖਰਚੇ ਪੈਣੋਂ ਜਿਹੜਾ ਮਹੀਨੇ ਦਾ 15-20 ਹਜ਼ਾਰ ਫੜ ਕੇ ਤੁਸੀਂ ਵਰਤਦੇ ਆ, ਉਹ ਤੁਹਾਡੇ ਕੋਲੇ ਪੈਸਾ ਡੇਲੀ ਆਉਂਦਾ।